ਫਿਲੌਰ ਮਹੱਲਾ Santokhpura ਵਿੱਚ ਨਸ਼ਿਆਂ ਦੇ ਖਿਲਾਫ ਚੁੱਕੀ ਗਈ ਆਵਾਜ਼। ਲੋਕ ਇਨਸਾਫ ਮੰਚ ਦੀ ਟੀਮ ਨੇ ਆਣ ਕੇ ਇਹਨਾਂ ਦਾ ਸਹਿਯੋਗ ਕੀਤਾ ਅਤੇ ਨਾਲ ਹੀ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਇੱਥੇ ਹਰ ਰੋਜ਼ ਸਵੇਰੇ ਬਾਹਰੋਂ ਲੋਕ ਆਣ ਕੇ ਭੰਗਾਂ ਮਲਦੇ ਹਨ ਅਤੇ ਨਸ਼ੇ ਕਰਦੇ ਹਨ, ਜਿਸ ਨਾਲ ਛੋਟੇ-ਛੋਟੇ ਬੱਚੇ ਜਦੋਂ ਸਕੂਲ ਜਾਂਦੇ ਹਨ ਅਤੇ ਉਹਨਾਂ ਦੇ ਉੱਪਰ ਇਹਨਾਂ ਦਾ ਪ੍ਰਭਾਵ ਪੈਂਦਾ ਨਜ਼ਰ ਆ ਰਿਹਾ ਹੈ। ਇਸ ਲਈ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਦੇ ਉੱਪਰ ਕਾਰਵਾਈ ਜਲਦ ਕੀਤੀ ਜਾਵੇ ਅਤੇ ਜਿਹੜੇ ਨਸ਼ਾ ਵੇਚਦੇ ਹਨ ਉਹਨਾਂ ਨੂੰ ਜੇਲ੍ਹਾਂ ਅੰਦਰ ਸੁੱਟਿਆ ਜਾਵੇ। ਇਸ ਲਈ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਪ੍ਰਸ਼ਾਸਨ ਸੁੱਤਾ ਪਿਆ ਉੱਠਦਾ ਹੈ ਜਾਂ ਨਹੀਂ। ਜੇ ਪ੍ਰਸ਼ਾਸਨ ਵੱਲੋਂ ਕਾਰਵਾਈ ਨਾ ਕੀਤੀ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੀਟਿੰਗ ਕਰਕੇ ਵੱਡਾ ਐਲਾਨ ਕੀਤਾ ਜਾ ਸਕਦਾ ਹੈ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ।
ਜਿੰਨੇ ਇੱਥੇ ਬੈਠੇ ਆ, ਕੋਈ ਅਣਜਾਣ ਨਹੀਂ ਹੈ। ਇਹ ਨਹੀਂ ਕੋਈ ਕਹਿ ਸਕਦਾ ਵੀ ਸਾਨੂੰ ਪਤਾ ਨਹੀਂ। ਜਿੱਥੇ ਕੋਈ ਸਬਜ਼ੀ ਦੀ ਦੁਕਾਨ ਹੁੰਦੀ ਹੈ, ਉੱਥੇ ਲੋਕਾਂ ਨੂੰ ਪਤਾ ਹੁੰਦਾ ਵੀ ਇੱਥੇ ਸਬਜ਼ੀ ਮਿਲਦੀ ਆ। ਜਿੱਥੇ ਕੋਈ ਮਠਿਆਈ ਦੀ ਦੁਕਾਨ ਹੁੰਦੀ ਹੈ, ਲੋਕਾਂ ਨੂੰ ਪਤਾ ਹੁੰਦਾ ਵੀ ਇੱਥੇ ਮਠਿਆਈ ਮਿਲਦੀ ਹੈ।
ਦੋ ਚਾਰ ਘਰ ਟੱਕਣਗੇ, ਫੇਰ ਕਿੱਥੋਂ ਕਿੱਥੋਂ ਤੁਸੀਂ ਵੇਚੋਗੇ? ਇਸ ਕਰਕੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿੰਨਾ ਕਿ ਤੁਹਾਡਾ ਆਪਣਾ ਏਰੀਆ ਆ, ਸਾਰੇ ਫਿਲੌਰ ਦੀ ਤਾਂ ਖੈਰ ਸਾਡੀ ਨਹੀਂ ਜ਼ਿੰਮੇਵਾਰੀ ਜਾਂ ਸਾਰੇ ਪੰਜਾਬ ਦੀ, ਘੱਟੋ ਘੱਟ ਜਿੰਨਾ ਕਿ ਤੁਹਾਡਾ ਇਹ ਆਪਣਾ ਏਰੀਆ ਮੁਹੱਲਾ Santokhpura ਹੈ, ਜੇ ਆਪਾਂ ਇਹਨੂੰ ਇੰਨਾ ਕਿ ਇਹਨੂੰ ਸਾਫ਼ ਰੱਖ ਲਈਏ, ਇੰਨਾ ਕਿ ਇਹਨੂੰ ਆਪਾਂ ਜਿਹੜੇ ਆਪਣੇ ਬੱਚੇ ਆ ਇਹ ਉਹ ਇਹਨਾਂ ਨੂੰ ਥੋੜਾ ਸਮਝਾ
ਹਾਲਾਤ ਹੋ ਗਏ ਜਦੋਂ ਉਹਨਾਂ ਦੀ ਗਿਣਤੀ ਨਹੀਂ ਹੋਣੀ, ਫਿਰ ਆਪੇ ਕਿਹੜਾ ਨਸ਼ੇ ਖਤਮ ਹੋ ਗਏ ਆ। ਸਾਡਾ ਬੱਚਾ ਤਾਂ ਮਰਿਆ ਨਸ਼ੇ ਖਾ ਕੇ ਜਾਂ ਟੀਕਾ ਲਾ ਕੇ ਮਰ ਗਿਆ, ਪਰ ਹਸਪਤਾਲ ਦੇ ਵਿੱਚ ਇਹ ਕਹਿਣਗੇ ਵੀ ਇਹਦੇ ਸੱਪ ਲੜ ਗਿਆ ਜਾਂ ਇਹਨੂੰ ਕਰੰਟ ਲੱਗ ਗਿਆ। ਰਿਪੋਰਟ ਇਹ ਪੇਸ਼ ਕਰਨਗੇ ਵੀ ਰਿਪੋਰਟਾਂ ਜਿਹੜੀਆਂ ਸਾਡੀ ਸਰਕਾਰ ਹੁੰਦਿਆਂ ਹੁੰਦਿਆਂ ਰਿਪੋਰਟ ਨਾ ਵਧੇ ਨਸ਼ਿਆਂ ਦੇ, ਜਿਹੜੇ ਨਸ਼ੇ ਖਾ ਕੇ ਮਰ ਗਏ, ਨਸ਼ਾ ਟੀਕਾ ਲਾ ਕੇ ਮਰ ਗਏ, ਉਹਨਾਂ ਦੀ ਰਿਪੋਰਟ ਜਿਹੜੀ ਆ ਉਹ ਜ਼ੀਰੋ ਆਵੇ। ਇਹ ਹਾਲਾਤ ਬਣ ਗਏ ਸਾਡੇ। ਜਦੋਂ ਇਦਾਂ ਦੇ ਕੰਮ ਹੋਣ, ਫਿਰ ਤੁਸੀਂ ਕੀ ਸਮਝਦੇ ਆ ਵੀ ਸਾਡੇ ਇੱਥੇ ਬਹੁਤ ਵਧੀਆ ਰਾਜ ਆ? ਇਸ ਕਰਕੇ ਭਰਾਵੋ, ਤੁਹਾਨੂੰ ਬੇਨਤੀ ਕਰਦੇ ਆ, ਇੱਕ ਵਾਰੀ ਫਿਰ ਦੋਨੇ ਹੱਥ ਖੜੇ ਕਰਕੇ, ਜੇ ਸੱਚਮੁੱਚ ਹੀ ਤੁਸੀਂ ਨਸ਼ਿਆਂ ਦੇ ਖਿਲਾਫ ਲੜਨਾ, ਸੱਚਮੁੱਚ ਕਹਿ ਕੇ ਆ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰੇ ਬੈਠੇ ਆਪਾਂ ਸੱਚਮੁੱਚ ਹੀ
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜਿਹਨੇ ਨਹੀਂ ਨਸ਼ਿਆਂ ਦੇ ਖਿਲਾਫ ਲੜਨਾ, ਉਹ ਵੀ ਹੱਥ ਖੜਾ ਕਰ ਦਿਓ। ਜਿਹਨੇ ਨਹੀਂ ਲੜਨਾ, ਕੋਈ ਨਹੀਂ। ਧੰਨਵਾਦ ਤੁਹਾਡਾ ਬਹੁਤ ਬਹੁਤ। ਤੁਸੀਂ ਸੱਚਮੁੱਚ ਜਾਗਦੀ ਜ਼ਮੀਰ ਵਾਲੇ ਲੋਕ ਆ ਜਿਹੜੇ ਇੰਨੇ ਕੁ ਇਕੱਠੇ ਹੋਏ ਆ। ਬਾਕੀ ਤਾਂ ਸਾਰੇ ਨਸ਼ੇ ਵਾਲਿਆਂ ਤੋਂ ਡਰਦੇ ਹੀ ਆ, ਸਾਰੇ ਡਰਦੇ ਆ, ਕੋਈ ਸਾਡੇ ਗਲ ਨਾ ਪੈ ਜਾਵੇ, ਸਾਨੂੰ ਕੋਈ ਨਵੀਂ ਨਾ ਹੋਰ ਪਾਸੇ ਨਾ ਤੋਰ ਦੇਵੇ, ਸਾਨੂੰ ਕਚਹਿਰੀਆਂ ਵੱਲੋਂ ਨਾ ਤੋਰ ਦੇਵੇ। ਇਸ ਕਰਕੇ ਨਸ਼ੇੜੀਆਂ ਦੇ ਪੈਰ ਨਹੀਂ ਹੁੰਦੇ।
ਨਸ਼ੇੜੀਆਂ ਦੇ ਹਾਲ ਮਾੜੇ ਹੁੰਦੇ ਆ, ਤੁਹਾਨੂੰ ਤਕੜੇ ਹੋ ਕੇ ਲੜਨਾ ਚਾਹੀਦਾ। ਜਿਹੜੇ ਨਸ਼ਾ ਵੇਚਣ ਆਉਂਦੇ ਆ, ਤੁਸੀਂ ਇਕੱਠੇ ਹੋ ਕੇ ਕਰੀ ਪੁੱਛ ਲਓ ਵੀ ਤੂੰ ਕਰਨ ਆਉਂਦਾ ਇੱਥੇ। ਇਕੱਠੇ ਹੋ ਕੇ 10 ਬੰਦੇ, 10 ਨੌਜਵਾਨ ਖੜ੍ਹ ਜਾਓ ਮੂਹਰੇ ਵੀ ਤੂੰ ਕਰਨ ਕੀ ਆਉਂਦਾ, ਦੋ ਚਪੇੜਾਂ ਮਾਰੀਆਂ ਹੁਣ ਮੁੜ ਕੇ ਤੁਹਾਡੇ ਦਰਵਾਜ਼ੇ ਨਾ ਆਊਗਾ, ਉਹ ਇੱਥੇ ਲੰਘੂਗਾ ਨਾ। ਜੇ ਕੋਈ ਆਉਂਦਾ ਪੁਲਿਸ ਦੀ ਲੋੜ ਆ, 112 ਨੰਬਰ ਹੈਗਾ, SHO ਦਾ ਨੰਬਰ ਲੈ ਲਓ, ਉਹ ਦੇ ਦਿੰਦਾ ਤੁਹਾਨੂੰ, ਉੱਤੇ ਫੋਨ ਕਰ ਦਿਓ। ਜੇ ਨਾ ਗੱਲ ਸੁਣੂਗਾ ਫਿਰ ਅਸੀਂ ਬੈਠੇ ਹਾਂ। ਜਿੱਥੇ ਵੀ ਜਾਣਾ ਪਵੇ ਸਾਨੂੰ, ਥਾਣੇ ਜਾਣਾ ਪਵੇ, ਡਿਪਟੀ ਤੇ ਜਾਣਾ ਪਵੇ, ਅਸੀਂ ਤੁਹਾਡੇ ਨਾਲ ਆ। ਪਰ ਨਸ਼ਿਆਂ ਦੇ ਖਿਲਾਫ ਜੇ ਜੰਗ ਲੜਨੀ ਆ ਤੇ ਐਨ ਮਨੋਂ ਸਾਫ਼ ਹੋ ਕੇ ਉਹਨਾਂ ਨਸ਼ੇੜੀਆਂ ਨਾਲ ਯਾਰੀਆਂ ਛੱਡ ਦਿਓ। ਜਿਹੜੇ ਨਸ਼ੇੜੀ ਆ ਉਹਨਾਂ ਨਾਲ ਯਾਰੀਆਂ ਛੱਡ ਦਿਓ, ਆਉਣ ਵਾਲੇ ਸਮੇਂ 'ਚ ਫਿਰ ਨੁਕਸਾਨ ਹੋਰ ਵੀ ਹੋਣਾ, ਸਾਡੇ ਘਰ 'ਚ ਵੀ ਨਸ਼ੇ ਬਣਨੇ। ਇਸ ਕਰਕੇ ਤੁਹਾਨੂੰ ਬੇਨਤੀ ਕਰਦਾ ਭਰਾਵੋ, ਇਕੱਠੇ ਹੋ ਕੇ ਆਪਾਂ ਇਹ ਕੋਹੜ ਨੂੰ ਜਿਹੜਾ ਵੱਢੀਏ ਤੇ ਆਪਾਂ ਇਕੱਠੇ ਹੋ ਕੇ ਆਪਾਂ ਜਿੰਨੇ ਵੀ ਮੰਨ ਲਓ ਆਪਾਂ ਲੜਾਈਆਂ ਲੜ ਰਹੇ ਆ ਸਮਾਜ
ਖੁੱਭ ਗਈ ਆ। ਜ਼ਿਆਦਾ ਇਹਨਾਂ ਦਾ ਧਿਆਨ ਇਸੇ ਪਾਸੇ ਆ, ਕਿਉਂਕਿ ਕਿਤੇ ਨਾ ਕਿਤੇ ਸਰਕਾਰ ਦੀ ਨਾਕਾਮੀ ਆ ਕਿ ਸਾਡੇ ਜਿਹੜੇ ਨੌਜਵਾਨ ਆ ਪੜ੍ਹ ਲਿਖ ਕੇ ਕਿਤੇ ਵਿਹਲੇ ਵੀ ਰਹਿੰਦੇ ਆ, ਉਹਨਾਂ ਨੂੰ ਕੰਮ ਵੀ ਘੱਟ ਮਿਲਦਾ ਆ। ਇਸ ਕਰਕੇ ਉਹ ਵਿਹਲੇ ਹੋਣ ਦੇ ਕਾਰਨ ਵੀ ਕੋਈ ਨਾ ਕੋਈ ਉਹਨਾਂ ਨੂੰ ਫਿਰ ਇਹ ਜਿਹੜਾ ਕਾਰਨ ਆ ਨਸ਼ੇ ਦਾ, ਉਹਨਾਂ ਦਾ ਜਿਹੜਾ ਰੋਕਿਆ ਉਹ ਇੱਧਰ ਨੂੰ ਹੋ ਜਾਂਦਾ। ਅਸੀਂ ਆਪਣੇ ਲੋਕ ਇਨਸਾਫ ਮੰਚ ਵੱਲੋਂ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਰੇ ਜਿਹੜੇ ਸਾਡੇ ਨੌਜਵਾਨ ਸਾਥੀ ਆ, ਚਾਹੇ ਉਹ ਛੋਟੀ ਉਮਰ ਦੇ ਆ, ਚਾਹੇ ਕੁਛ ਥੋੜ੍ਹਾ ਜਿਹਾ ਵੱਡੀ ਉਮਰ ਦੇ ਆ, ਉਹਨਾਂ ਨੂੰ ਜ਼ਰੂਰ ਇਹਦੇ ਤੇ ਵਿਚਾਰ ਕਰਨ ਦੀ ਲੋੜ ਹੈ ਕਿ ਅਸੀਂ ਇਸ ਪਾਸੇ ਨਾ ਜਾਈਏ। ਔਰ ਜੇ ਕੋਈ ਬਾਹਰੋਂ ਆ ਕੇ ਸਾਡੇ ਮੁਹੱਲਿਆਂ ਦੇ ਵਿੱਚ ਨਸ਼ਾ ਵੇਚਦਾ ਆ, ਗੁਪਤ ਤੌਰ ਤੇ ਆ ਕੇ ਘਰਾਂ ਦੇ ਵਿੱਚ ਦੇ ਕੇ ਜਾਂਦਾ, ਅਸੀਂ ਉਹਦੇ ਤੇ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਗੱਲ ਕਰ ਸਕਦੇ ਹਾਂ, ਦੱਸ ਸਕਦੇ ਹਾਂ। ਸਾਡੇ ਸਾਹਮਣੇ ਆ ਮੀਡੀਆ ਵੀ ਆਪਣਾ ਕਵਰੇਜ ਜਿਹੜੀ ਕਰ ਰਹੀ ਆ, ਤਕਰੀਬਨ ਇਹ ਗੱਲ ਜਿਹੜੀ ਆ ਪ੍ਰਸ਼ਾਸਨ ਤੱਕ ਪਹੁੰਚ ਜਾਂਦੀ ਹੈ। ਚਾਹੀਦਾ ਤਾਂ ਇਹ ਹੈ ਕਿ ਇਸ ਕੋਹੜ ਨੂੰ ਜੜ੍ਹੋਂ ਹੀ ਖਤਮ ਕੀਤਾ ਜਾਵੇ, ਸਾਡੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਉਹ ਬਚ ਜਾਣ। ਬਹੁਤ ਦੁੱਖ ਦੀ ਗੱਲ ਹੈ ਕਿ ਜੇ ਕਿਸੇ ਦਾ ਇੱਕ ਬੱਚਾ ਉਹ ਇੱਕੋ ਹੀ ਨਸ਼ੇ ਤੇ ਲੱਗਾ ਆ, ਜੇ ਕਿਸੇ ਦੇ ਦੋ ਆ ਦੋ ਹੀ ਲੱਗੇ ਆ। ਜਿਹੜੀਆਂ ਸਾਡੀਆਂ ਮਾਵਾਂ ਆ ਔਰ ਸਾਡੇ ਬਜ਼ੁਰਗ ਆ ਉਹ ਤੜਫ ਰਹੇ ਆ ਇਸ ਗੱਲ ਦੇ ਪਿੱਛੇ ਕਿ ਸਾਡੇ ਜਿਹੜੇ ਨੌਜਵਾਨ ਆ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਗਏ ਆ, ਇਹਨਾਂ ਨੂੰ ਕੱਢਣ ਵਾਲਾ ਕੋਈ ਨਹੀਂ। ਸਰਕਾਰ ਤਾਂ ਗੱਲਾਂ ਬਹੁਤ ਕਰਦੀ ਆ ਕਿ ਅਸੀਂ, DGP ਨੇ ਇਹ ਵੀ ਹੁਕਮ ਦਿੱਤੇ ਸੀ ਕਿ ਅਸੀਂ ਪੁਲਿਸ ਅਫਸਰਾਂ ਨੂੰ ਇਹ ਹੁਕਮ ਦਿੱਤੇ ਆ ਕਿ ਜਿਹੜੇ ਨਸ਼ੇ ਦੇ ਆਦੀ ਲੋਕ ਹੈ ਇਹਨਾਂ ਨੂੰ ਤੁਸੀਂ ਆਪਣੇ ਗੋਦ ਲੈ ਲਓ। DGP Punjab ਦੇ ਹੁਕਮ ਹੈ ਕਿ ਜਿੰਨੇ ਸਾਡੇ ਜ਼ਿਲ੍ਹੇ ਦੇ ਅਫਸਰ ਹੁੰਦੇ ਆ ਜਾਂ ਤਹਿਸੀਲ ਦੇ ਅਫਸਰ ਹੁੰਦੇ ਆ, ਉਹਨਾਂ ਨੂੰ ਇਹ ਹੁਕਮ ਦਿੱਤੇ ਆ ਕਿ ਜਿਹੜੇ ਨਸ਼ੇ ਦੇ ਆਦੀ ਲੋਕ ਹੈ ਇਹਨਾਂ ਨੂੰ ਤੁਸੀਂ ਆਪਣੀ ਗੋਦ ਲੈ ਲਓ, ਇਹਨਾਂ ਦਾ ਇਲਾਜ ਕਰਾਓ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਜਸਵਿੰਦਰ ਸਿੰਘ।
ਮੁਹੱਲਾ ਕਿਹੜਾ ਪੈਂਦਾ ਜੀ?
Santokhpura ਜੀ।
ਹਾਂਜੀ, ਕਿਸ ਮੁੱਦੇ ਤੇ ਇਹ ਆਪਾਂ ਅੱਜ ਮੀਟਿੰਗ ਕੀਤੀ ਗਈ?
ਆਪਾਂ ਮੀਟਿੰਗ ਕੀਤੀ ਆ ਜੀ ਨਸ਼ਿਆਂ ਵਿਰੁੱਧ। ਜੋ ਵੀ ਨਸ਼ੇ ਵਿਕਦੇ ਆ ਜਾਂ ਕੋਈ ਬਾਹਰੋਂ ਆਉਂਦੇ ਆ ਲੋਕ, ਇੱਥੇ ਲੰਘਦੇ ਆ, ਪਰੇਸ਼ਾਨੀ ਹੁੰਦੀ ਆ ਸਾਰਿਆਂ ਨੂੰ। ਹਾਂਜੀ, ਅਸੀਂ ਕਹਿੰਦੇ ਵੀ ਇੱਥੇ ਕੋਈ ਨਾ ਕੋਈ ਪ੍ਰਸ਼ਾਸਨ ਦਾ ਵੀ ਯੋਗਦਾਨ ਹੋਣਾ ਚਾਹੀਦਾ ਮੁਹੱਲੇ ਦੇ ਵਿੱਚ। ਹਾਂਜੀ, ਬਾਕੀ ਜਿਹੜੇ ਆਉਂਦੇ ਆ ਕਈ ਵਾਰੀ ਤਿੰਨ ਚਾਰ ਕੋਈ ਵੀ ਆਉਂਦੇ ਆ, ਮਤਲਬ ਲਾਈਨਾਂ ਲੱਗੀਆਂ ਰਹਿੰਦੀਆਂ ਇੱਥੇ। ਹਾਂਜੀ, ਅਸੀਂ ਕਹਿੰਦੇ ਬੰਦ ਹੋਣਾ ਚਾਹੀਦਾ ਕੰਮ।
ਤੇ ਇਸ ਬਾਰੇ ਤੁਸੀਂ ਕੋਈ ਪ੍ਰਸ਼ਾਸਨ ਨੂੰ ਕੋਈ ਮੈਸੇਜ ਦਿੱਤਾ?
ਮੈਸੇਜ ਤਾਂ ਕੋਈ ਨਹੀਂ ਦਿੱਤਾ ਜੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਉਹ ਇਸ ਗੱਲ ਤੇ ਮੁਹੱਲੇ ਵਾਲੇ ਵੀ ਸਾਰੇ ਰਲ ਕੇ ਸਹਿਯੋਗ ਹੋਣਾ ਚਾਹੀਦਾ ਮੁਹੱਲੇ ਵਾਲਿਆਂ ਦਾ ਤੇ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੀ ਗੱਲ।
ਮੇਰਾ ਨਾਮ ਰਵਿੰਦਰਪਾਲ ਹੈ ਜੀ।
ਹਾਂਜੀ ਰਵਿੰਦਰਪਾਲ ਜੀ, ਇੱਥੇ ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈਗੀ ਆ, ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਦੀ ਜਿਹੜੀ ਮੀਟਿੰਗ ਆ ਮੁਹੱਲਾ Santokhpura ਰਵਿਦਾਸ ਮੰਦਿਰ ਵਿਖੇ ਜਿਹੜੀ ਰੱਖੀ ਗਈ ਆ, ਔਰ ਮੀਟਿੰਗ ਦਾ ਜਿਹੜਾ ਮੁੱਖ ਜਿਹੜਾ ਮੰਤਵ ਆ, ਏਜੰਡਾ ਇਹ ਆ ਕਿ ਮੁਹੱਲੇ ਦੇ ਵਿੱਚ ਜਿਹੜੀ ਨਸ਼ਿਆਂ ਦੀ ਭਰਮਾਰ ਆ ਤੇ ਨਸ਼ੇੜੀਆਂ ਦੀ ਭਰਮਾਰ, ਉਹ ਬਹੁਤ ਜ਼ਿਆਦਾ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਵੱਧ ਗਈ ਆ। ਇਸ ਮੁਹੱਲੇ ਦੇ ਵਿੱਚ ਜਿੱਦਾਂ ਬਾਹਰੋਂ ਰੰਗ ਬਰੰਗੇ ਜਿਹੜੇ ਲੋਕ ਆ, ਉਹ ਨਸ਼ਾ ਲੈਣ ਵੀ ਆਉਂਦੇ ਆ ਤੇ ਕਰਕੇ ਵੀ ਜਿੱਦਾਂ ਆਉਂਦੇ ਆ। ਔਰ ਸਾਡੇ ਮੁਹੱਲੇ ਨੂੰ ਰਸਤਾ ਕੋਈ ਨਾ ਲੱਗਦਾ ਹੋਣ ਕਰਕੇ ਇੱਕੋ ਹੀ ਰਸਤਾ ਆ, ਉਸੇ ਰਸਤੇ ਰਾਹੀਂ ਸਾਡੇ ਬੱਚਿਆਂ ਨੇ, ਸਾਡੀਆਂ ਬੇਟੀਆਂ ਨੇ ਸਕੂਲੇ ਸਵੇਰੇ ਜਾਣਾ ਹੁੰਦਾ ਆ, ਅਸੀਂ ਖੁਦ ਕੰਮਾਂ ਕਾਰ ਤੇ ਜਾਣਾ ਹੁੰਦਾ ਤੇ ਉਸੇ ਰਸਤੇ ਉੱਤੇ ਸਵੇਰੇ ਜਿਹੜੇ ਨਸ਼ੇੜੀ ਸਵੇਰੇ ਸਵੇਰੇ ਆ ਕੇ ਬਹਿ ਜਾਂਦੇ ਆ, ਜਿਹਦੇ ਕਰਕੇ ਮੁਹੱਲੇ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ, ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ। ਔਰ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਔਰ ਬੇਨਤੀ ਵੀ ਕਰਦੇ ਹਾਂ ਕਿ ਇੱਦਾਂ ਦੇ ਜਿਹੜੇ ਨਸ਼ੇੜੀ ਆ, ਇਹਨਾਂ ਤੇ ਅਵਾਰਾਗਰਦੀ ਦਾ ਪਰਚਾ ਕਰਕੇ ਇਹਨਾਂ ਨੂੰ ਜੇਲ੍ਹ 'ਚ ਸੁੱਟੋ, ਤਾਂ ਜੋ ਜਿਹੜੀ ਮੁਹੱਲੇ ਦੇ ਵਿੱਚ ਉਹ ਅਮਨ ਸ਼ਾਂਤੀ ਕਾਇਮ ਰਹੇ। ਔਰ ਅੱਜ ਦੀ ਇਹ ਜਿਹੜੀ ਮੀਟਿੰਗ ਹੈ ਬਿਲਕੁਲ ਇੱਕ ਸੰਕੇਤਕ ਜਿਹੀ ਸੀਗੀ।
ਸਵੇਰ ਨੂੰ ਸ਼ੁਰੂ ਹੋ ਜਾਂਦਾ?
ਸਵੇਰੇ ਅੱਖਾਂ ਖੁੱਲ੍ਹਣ ਤੋਂ ਜਿੱਦਾਂ ਹੁਣ 6, 6:30 ਵਜੇ ਉੱਠਦਾ, ਉਦੋਂ ਤੱਕ ਬੈਠੇ ਹੁੰਦੇ ਆ ਕੇ। ਔਰ ਇੱਕ ਅੱਜ ਦੀ ਜਿਹੜੀ ਮੀਟਿੰਗ ਹੈ ਇਹ ਸੰਕੇਤਕ ਜਿਹੀ ਮੀਟਿੰਗ ਸੀ, ਇਹ ਕੋਈ ਖਾਸ ਪਹਿਲਾਂ ਪਲਾਨ ਨਹੀਂ ਸੀ ਕੀਤਾ ਹੋਇਆ। ਔਰ ਉਹਦੇ ਮੀਟਿੰਗ ਦੇ ਵਿੱਚ ਵੀ ਜਿਹੜੇ ਨੌਜਵਾਨ ਮੁਹੱਲੇ ਦੇ ਔਰ ਸਾਡੀਆਂ ਬੀਬੀਆਂ ਨੇ ਕਾਫੀ ਜਿਹੜਾ ਹੁੰਗਾਰਾ ਭਰਿਆ, ਉਤਸ਼ਾਹ ਭਰਿਆ। ਔਰ ਅਗਰ ਇਹ ਜਿਹੜੀ ਚੀਜ਼ ਆ, ਨਸ਼ਾ ਆ ਜਾਂ ਨਸ਼ੇੜੀ ਆ, ਇਹਨਾਂ ਨੂੰ ਨਹੀਂ ਠੱਲ ਪਈ ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਇਸ ਤੋਂ ਵੀ ਵੱਡੀ ਮੀਟਿੰਗ ਕਰਕੇ ਔਰ ਇਹਨਾਂ ਦੇ ਖਿਲਾਫ ਜਿਹੜੀ ਉਹ ਵੱਡਾ ਐਕਸ਼ਨ ਲਵਾਂਗੇ।
ਸਰ, ਮੁਹੱਲਾ Santokhpura ਦੇ ਕਹਿਣ ਦੇ ਮੁਤਾਬਿਕ ਜਿਸ ਤਰ੍ਹਾਂ ਇੱਥੇ ਨਸ਼ੇ ਕਰਨ ਲਈ ਬਾਹਰੋਂ ਲੋਕ ਆਉਂਦੇ ਹਨ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਸਰਕਾਰ ਨੂੰ ਕੀ ਮੈਸੇਜ ਕਰਨਾ ਚਾਹੋਗੇ?
ਅੱਜ ਮੁਹੱਲਾ Santokhpura ਦੇ ਵਿੱਚ ਨੌਜਵਾਨ ਸਾਥੀਆਂ ਨੇ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਕਾਫੀ ਜਿਹੜੇ ਨੌਜਵਾਨ ਸਾਥੀ ਆਏ ਔਰ ਬੀਬੀਆਂ ਵੀ ਜਿਨ੍ਹਾਂ ਨੇ ਹਿੱਸਾ ਲਿਆ। ਇਹ ਮੁਹੱਲਾ ਜਿਹੜਾ ਆ ਕਾਫੀ ਚਿਰਾਂ ਤੋਂ ਬਦਨਾਮ ਵੀ ਹੈ ਕਿ ਇੱਥੇ ਨਸ਼ਾ ਵਿਕਦਾ Santokhpura ਮਹੱਲਾ ਦੇ ਵਿੱਚ। ਔਰ ਪਹਿਲਾਂ ਵੀ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ, ਪ੍ਰਸ਼ਾਸਨ ਨੂੰ ਦੱਸ ਚੁੱਕੇ ਹਾਂ। ਔਰ ਹੁਣ ਫੇਰ ਇਹ ਦੁਬਾਰਾ ਮਹੱਲੇ ਦੇ ਵਿੱਚ ਬਾਹਰੋਂ ਵੀ ਲੋਕ ਆਉਂਦੇ ਆ ਔਰ ਕੁਝ ਮਹੱਲੇ ਦੇ ਲੋਕ ਵੀ ਆ ਜਿਹੜੇ ਇਹ ਧੰਦਾ ਕਰਦੇ ਆ ਨਸ਼ੇ ਦਾ। ਅਸੀਂ ਦੱਸਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਵੀ ਇੱਥੇ ਆ ਕੇ ਜ਼ਮੀਨੀ ਪੱਧਰ ਤੇ ਇਹਦੀ ਜਿਹੜੀ ਛਾਣਬੀਣ ਕਰੋ, ਜਿਹੜੇ ਨਸ਼ਾ ਵੇਚਣ ਵਾਲੇ ਲੋਕ ਆ ਜਾਂ ਆਦੀ ਆ ਨਸ਼ੇ ਦੇ, ਉਹਨਾਂ ਦਾ ਵੀ ਇਲਾਜ ਕਰਾਇਆ ਜਾਵੇ ਔਰ ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਨੱਥ ਪਾਈ ਜਾਵੇ।
ਔਰ ਅਸੀਂ ਸਰਕਾਰ
ਹੋਰ ਜੇ ਦੇਖੀ ਜਾਵੇ ਤਾਂ ਇਸ ਨਸ਼ੇ ਦੇ ਕਾਰਨ ਹੀ ਰੋਜ਼ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ।
ਸਾਡੇ ਫਲੋਰ ਦੇ ਅੰਦਰ ਅਸੀਂ ਰੋਜ਼ ਦੇਖਦੇ ਹਾਂ, ਕਿਤੇ ਨਾ ਕਿਤੇ ਬੀਬੀਆਂ ਦੀਆਂ ਬਾਲੀਆਂ ਵੀ ਲਾਹੀਆਂ ਜਾਂਦੀਆਂ ਔਰ ਪਰਸ ਵੀ ਖੋਹੇ ਜਾਂਦੇ ਆ, ਮੋਬਾਈਲ ਵੀ ਖੋਹੇ ਜਾਂਦੇ ਆ। ਲੇਕਿਨ ਜਿਹੜਾ ਪ੍ਰਸ਼ਾਸਨ ਆ ਸਾਡਾ, ਉਹ ਬਿਲਕੁਲ ਇਹਦੇ ਤੇ ਨਾਕਾਮ ਹੋ ਚੁੱਕਾ। ਨਾ ਤਾਂ ਕਿਸੇ ਦਾ ਪਰਸ ਮਿਲਦਾ ਜਦੋਂ ਖੋਹ ਕੇ ਲੈ ਜਾਂਦੇ ਆ ਔਰ ਨਾ ਕਿਸੇ ਦਾ ਮੋਬਾਈਲ ਮਿਲਦਾ, ਔਰ ਜਿਹੜਾ ਵੀ ਕਿਸੇ ਦਾ ਨੁਕਸਾਨ ਹੁੰਦਾ, ਜੇ ਬਾਲੀਆਂ ਲੈ ਜਾਂਦੇ ਤਾਂ ਉਹ ਬਾਲੀਆਂ ਨਹੀਂ ਮਿਲਦੀਆਂ। ਇਹ ਜਿਹੜੇ ਲੁੱਟ ਖੋਹ ਕਰਨ ਵਾਲੇ ਲੋਕ ਆ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਅਸੀਂ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ। ਹਾਂਜੀ।
ਇੱਕ ਹੋਰ ਚੀਜ਼ ਦੇਖਿਆ ਜਾਵੇ ਤਾਂ ਜੇ ਇੱਥੇ ਇੱਕ ਨਵਾਂ ਇੱਕ ਗਰੋਹ ਸ਼ੁਰੂ ਹੋ ਗਿਆ, ਉਹਨਾਂ ਦੀ ਸ਼ੁਰੂਆਤ ਹੁਣੇ ਜਿਸ ਤਰ੍ਹਾਂ ਆਏ ਦਿਨ ਸ਼ੁਰੂ ਹੋਈ ਆ, ਇਹ ਕੱਛਿਆਂ ਵਾਲਾ ਗਰੋਹ ਕਹਿੰਦੇ ਜਿਹਨੂੰ।
ਕੁਛ ਦਿਨਾਂ ਤੋਂ ਇਹ ਵੀ ਗੱਲ ਚਰਚਾ ਦੇ ਵਿੱਚ ਆਈ ਆ ਵੀ ਜਿਹੜਾ ਇੱਕ ਕੱਛਾ ਗਰੋਹ ਜਿਹੜਾ ਨਿੱਕਰਾਂ ਪਾ ਕੇ ਘਰਾਂ ਦੇ ਵਿੱਚ ਦਾਖਲ ਹੁੰਦੇ ਆ ਔਰ ਡਾਕੇ ਮਾਰਦੇ ਆ, ਇਹਦੇ ਤੇ ਵੀ ਪ੍ਰਸ਼ਾਸਨ ਨਾਕਾਮ ਹੈ। ਬਹੁਤ ਸਾਰੇ ਅਸੀਂ ਸੁਣਿਆ ਕਿ ਬਹੁਤ ਕਈ ਲੱਖਾਂ ਦੀਆਂ ਜਿਹੜੀਆਂ ਚੋਰੀਆਂ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦੇ, ਲੇਕਿਨ ਜਿਹੜਾ ਪ੍ਰਸ਼ਾਸਨ ਆ ਉਹ ਸ਼ਾਇਦ ਗੂੜ੍ਹੀ ਨੀਂਦ ਸੁੱਤਾ ਆ। ਜੇ ਪ੍ਰਸ਼ਾਸਨ ਦਾ ਡਰ ਹੋਵੇ ਜਾਂ ਪ੍ਰਸ਼ਾਸਨ ਚੰਗੀ ਤਰ੍ਹਾਂ ਆਪਣੇ ਐਕਸ਼ਨ ਦੇ ਵਿੱਚ ਹੋਵੇ ਤਾਂ ਫਿਰ ਜਿਹੜੀਆਂ ਇਹ ਵੱਡ ਵੱਡੀਆਂ ਲੁੱਟਾਂ ਆ, ਵੱਡੇ ਵੱਡੇ ਡਾਕੇ ਵੱਜ ਰਹੇ ਆ, ਇਹ ਬੰਦ ਹੋਣੇ ਚਾਹੀਦੇ ਆ।